ਬੇਸਿਕਲੀ ਜੀ ਪ੍ਰਦੀਪ ਸਿੰਘ ਸੀਗਾ, ਇਹ ਨਿਹੰਗ ਨਹੀਂ ਸੀਗਾ। ਰਾਤ ਇਹਦੀ ਕਿਤੇ ਲੜਾਈ ਹੋਈ ਹੈਗੀ ਉੱਥੇ, ਤੇ ਉਹ ਲੜਾਈ ਦੇ ਵਿੱਚ ਜਦਾਂ ਥੋੜੀ ਹੋ ਜੀ ਗਰਮਾ ਗਰਮੀ, ਉਸ ਤੋਂ ਬਾਅਦ ਇੱਕਦਮ ਆਪਸ 'ਚ ਹੱਥੋਂ ਪਾਈ ਹੋ ਗਏ ਤੇ ਫਿਰ ਇਹਦੇ ਸੱਟ ਮਾਰੀ ਜਿਹੜੀ ਕਿ ਇਹਦੀ ਇਹਦੀ ਮੇਰੀ ਜਾਨ ਚਲੀ ਗਈ। ਜਦੋਂ ਅਸੀਂ ਰਾਤ ਨੂੰ ਸਾਨੂੰ ਪਤਾ ਲੱਗਿਆ ਜੀ ਹਾਲੇ ਕੋਈ ਅਰੈਸਟ ਨਹੀਂ ਹੋਇਆ ਹੈਗਾ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸ਼ਰਧਾ ਦੇ ਨਾਲ ਕੀਰਤਪੁਰ ਸਾਹਿਬ ਅਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਲਈ ਆਉਂਦੀਆਂ ਨੇ, ਪਰ ਮੌਜੂਦਾ ਸਮੇਂ 'ਚ ਕੁਝ ਲੋਕਾਂ ਦੀ ਉਹੀ ਸ਼ਰਧਾ ਖਤਮ ਹੁੰਦੀ ਜਾ ਰਹੀ। ਕਈ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਤੱਕ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਕਈ ਵਾਰ ਕਿਸੇ ਦੀ ਤਕਰਾਰ ਹੋ ਜਾਂਦੀ ਹੈ, ਜੋ ਅੱਗੇ ਚੱਲ ਕੇ ਭਿਆਨਕ ਰੂਪ ਲੈ ਲੈਂਦੀ ਹੈ। ਅਜਿਹਾ ਹੀ ਮਾਮਲਾ ਅਨੰਦਪੁਰ ਸਾਹਿਬ 'ਚ ਹੋਲੇ ਮਹੱਲੇ ਦੇ ਪਹਿਲੇ ਦਿਨ ਦੇਰ ਰਾਤ ਦੇਖਣ ਨੂੰ ਮਿਲਿਆ, ਜਿੱਥੇ ਨਿਹੰਗ ਸਿੰਘ ਦੇ ਬਾਣੇ 'ਚ ਇੱਕ ਵਿਅਕਤੀ ਦੇ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ 'ਚ ਪੁਲਿਸ ਅਧਿਕਾਰੀ ਕੁਝ ਵੀ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ, ਪਰ ਕਿਹਾ ਜਾ ਰਿਹਾ ਹੈ ਕਿ ਨਿਹੰਗ ਸਿੰਘਾਂ ਵੱਲੋਂ ਹੋਲੇ ਮਹੱਲੇ ਮੌਕੇ ਮੋਟਰਸਾਈਕਲ ਅਤੇ ਟਰੈਕਟਰਾਂ ਤੇ ਹੁੱਲੜਬਾਜ਼ੀ ਕਰਦੇ ਨੌਜਵਾਨਾਂ ਨੂੰ ਰੋਕਿਆ ਜਾ ਰਿਹਾ ਸੀ, ਤਾਂ ਇਸ ਦੌਰਾਨ ਇੱਕ ਟਰੈਕਟਰ ਨੂੰ ਰੋਕਣ ਤੇ ਉਸ ਤੇ ਸਵਾਰ ਨੌਜਵਾਨਾਂ ਦੇ ਨਾਲ ਝਗੜਾ ਹੋ ਗਿਆ, ਜਿਸ 'ਚ ਤੀਹ ਤੋਂ ਪੈਂਤੀ ਸਾਲ ਦੇ ਨੌਜਵਾਨ ਦਾ ਕਤਲ ਹੋ ਗਿਆ। ਇਸ ਸੰਬੰਧੀ ਅਨੰਦਪੁਰ ਸਾਹਿਬ ਦੇ ਡੀਐਸਪੀ ਅਜੇ ਸਿੰਘ ਨੇ ਮੰਨਿਆ ਕਿ ਇੱਕ ਝਗੜਾ ਹੋਇਆ ਸੀ, ਜਿਸ 'ਚ ਨੌਜਵਾਨ ਦੀ ਮੌਤ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਨਿਹੰਗ ਸਿੰਘ ਨਹੀਂ ਸੀ, ਸਗੋਂ ਉਸਨੇ ਨਿਹੰਗ ਸਿੰਘ ਵਾਲਾ ਬਾਣਾ ਪਾਇਆ ਹੋਇਆ ਸੀ। ਉਹਨਾਂ ਨਾਲ ਹੀ ਦੱਸਿਆ ਕਿ ਮ੍ਰਿਤਕ ਕੈਨੇਡਾ ਦਾ ਪੀਆਰ ਸੀ, ਜੋ ਹੋਲੇ ਮਹੱਲੇ ਤੇ ਆਇਆ ਹੋਇਆ ਸੀ।
ਹੋਇਆ ਜੀ, ਉਹਦੇ ਸੰਬੰਧੀ ਕੀ ਜਾਣਕਾਰੀ ਸੀ?
ਇਹ ਬੇਸਿਕਲੀ ਜੀ ਪ੍ਰਦੀਪ ਸਿੰਘ ਸੀਗਾ, ਇਹ ਨਿਹੰਗ ਨਹੀਂ ਸੀਗਾ। ਇਹ ਨਿਹੰਗ ਦੇ ਬਾਣੇ 'ਚ ਹੈਗੇ। ਇੱਥੇ ਆਮ ਤੌਰ ਤੇ ਹੋਲੇ ਮਹੱਲੇ ਤੇ ਜਦੋਂ ਯੂਥ ਹੈਗੀ ਆ ਉਹ ਪਾ ਲੈਂਦੀ ਆ ਬਾਣਾ। ਇਹ ਕੈਨੇਡਾ ਦਾ ਪੀਆਰ ਸੀਗਾ, ਨਾਲ ਇਹਦੇ ਇੱਕ ਹੋਰ ਦੋਸਤ ਹੈਗਾ, ਉਹ ਵੀ ਕੈਨੇਡਾ ਦਾ ਹੀ, ਦੋਨੋਂ ਜਣੇ ਪੀਆਰ ਹੈਗੇ ਆ। ਇਹ ਕਰੀਬ ਛੇ ਮਹੀਨੇ ਤੋਂ ਇੱਥੇ ਆਇਆ ਹੋਇਆ ਸੀਗਾ, ਇੱਥੇ ਰਹਿ ਰਿਹਾ ਸੀਗਾ ਇੰਡੀਆ ਹੀ, ਤੇ ਪਿੱਛੋਂ ਇਹ ਗੁਰਦਾਸਪੁਰ ਪਿੰਡ ਦਾ ਹੈਗਾ। ਤੇ ਰਾਤ ਇਹਦੀ ਕਿਤੇ ਲੜਾਈ ਹੋਈ ਹੈਗੀ ਉੱਥੇ, ਤੇ ਉਹ ਲੜਾਈ ਦੇ ਵਿੱਚ ਜਿੱਦਾਂ ਥੋੜੀ ਹੋ ਜੀ ਗਰਮਾ ਗਰਮੀ, ਉਸ ਤੋਂ ਬਾਅਦ ਇੱਕਦਮ ਆਪਸ 'ਚ ਹੱਥੋਂ ਪਾਈ ਹੋ ਗਏ ਤੇ ਫਿਰ ਇਹਦੇ ਸੱਟ ਮਾਰੀ ਜਿਹੜੀ ਕਿ ਇਹਦੀ ਇਹਦੀ ਮੇਰੀ ਜਾਨ ਚਲੀ ਗਈ।
ਇਹਨਾਂ ਦੇ ਕੀ ਸ਼ਾਰਪ ਐਜ ਵੈਪਨ ਸੀ ਕਿ ਬੁਲਟ ਸੀ, ਕੀ ਸਰ?
ਨਹੀਂ ਨਹੀਂ, ਇਹ ਸ਼ਾਰਪ ਐਜ ਵੈਪਨ ਸੀਗਾ ਜੀ ਇਹਦੇ ਇਹ, ਤੇ ਉਹ ਪੋਸਟਮਾਰਟਮ ਉਹਦਾ ਹੁਣ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਇੰਜਰੀ ਬਾਰੇ ਅਸੀਂ ਤੁਹਾਨੂੰ ਫਿਰ ਦੱਸ ਦਿਆਂਗੇ, ਇਨਵੈਸਟੀਗੇਸ਼ਨ is going on.
ਜਿਨ੍ਹਾਂ ਦੇ ਨਾਲ ਦੂਜਿਆਂ ਦੇ ਨਾਲ ਲੜਾਈ ਹੋਈ ਜੀ, ਉਹ ਦੂਜੀ ਧਿਰ ਜਿਹੜੀ ਆ ਉਹ ਕਿੱਥੇ ਹੈ ਜੀ ਇਸ ਸਮੇਂ? ਉਹ ਫੜ ਲਏ ਗਏ?
ਨਹੀਂ, ਉਹ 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 ਤਾਂ ਜੀ ਹਲੇ ਬਹੁਤ, ਜਦੋਂ ਅਸੀਂ ਰਾਤ ਨੂੰ ਸਾਨੂੰ ਪਤਾ ਲੱਗਿਆ ਜੀ ਹਲੇ ਕੋਈ ਅਰੈਸਟ ਨਹੀਂ ਹੋਇਆ ਹੈਗਾ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਹ ਵੀ ਪਤਾ ਲੱਗਿਆ ਜੀ ਕੁਝ ਨੌਜਵਾਨਾਂ ਦੀਆਂ ਇਸ ਲੜਾਈ ਵਿੱਚ ਉਂਗਲਾਂ ਕੱਟੀਆਂ ਗਈਆਂ, ਪੀਜੀਆਈ ਜ਼ੇਰੇ ਇਲਾਜ ਨੇ ਜੀ।
ਉਹ ਦੇਖੋ ਜੀ, ਉਹ ਕੋ ਹਲੇ ਉਹਦੇ ਬਾਰੇ ਕਹਿਣਾ ਕੋਈ ਬਹੁਤ ਜਲਦੀ ਹੋਊਗੀ ਕਿ ਉਹੀ ਹੈਗੇ ਆ ਬੰਦੇ, ਹਲੇ ਮਤਲਬ it's too early, ਹਲੇ ਤਾਂ ਸ਼ੁਰੂ ਹੋਈ ਹੈ ਇਨਵੈਸਟੀਗੇਸ਼ਨ। ਉਹ ਜਿੱਦਾਂ ਜਿੱਦਾਂ ਖੁੱਲੂਗੀ ਗੱਲ ਉੱਦਾਂ ਉੱਦਾਂ ਅਸੀਂ ਫੜ ਲਾਂਗੇ ਦੋਸ਼ੀਆਂ ਨੂੰ, ਜਲਦੀ ਅਰੈਸਟ ਕਰ ਲਾਂਗੇ।
ਅੱਛਾ, ਇੱਕ ਇੱਕ ਵੀਡੀਓ ਵਾਇਰਲ ਹੋ ਰਿਹਾ ਸੀ ਜਿਹਦੇ ਵਿੱਚ ਨਿਹੰਗ ਸਿੰਘ ਜਿਹੜੇ ਕੁਝ ਨੌਜਵਾਨ ਜਿਹੜੇ ਸਲੈਂਸਰ ਖੋਲ੍ਹ ਕੇ ਮੋਟਰਸਾਈਕਲ ਦਾ ਉਹਨਾਂ ਨੂੰ ਤੇ
ਜੀ ਜੀ, ਉਹਦੇ ਉਹਦੇ ਬਾਰੇ ਵੀ ਸ਼ੋਰ ਨਹੀਂ ਹੈਗਾ ਜੀ, ਉਹ ਕੋਈ ਇਸ ਸਾਲ ਦਾ ਆਇਆ ਕਿ ਪਿਛਲੇ ਸਾਲ ਦਾ ਹੈਗਾ ਜਾਂ ਕਿਸੇ ਨੇ ਪਾਇਆ ਹੋਇਆ ਹੈਗਾ, ਉਹਦੇ ਬਾਰੇ ਵੀ ਪਤਾ ਕਰ ਲੈਂਦੇ ਹੈਗੇ ਆ। ਪਰ ਐਸ ਐਚ ਓ ਦੀ ਕੋਈ ਸ਼ਿਕਾਇਤ ਨਹੀਂ ਆਈ ਸਾਡੇ ਕੋਲ ਕਿ ਇੱਦਾਂ ਉਹ ਨਿਹੰਗ ਕਰ ਰਹੇ ਸੀਗੇ।
ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇਹ ਨਹੀਂ ਵਿਕੇਗੀ, ਰੰਗ ਨਹੀਂ ਵਿਕੇਗਾ, ਲੇਕਿਨ
ਹਾਂਜੀ ਹਾਂਜੀ, ਭੰਗ ਦੇ ਉੱਤੇ ਜੀ ਬਿਲਕੁਲ ਸਖਤੀ ਨਾਲ ਮੈਂ ਹੁਣ ਖੁਦ ਆਪ ਜਾ ਕੇ ਆਇਆ। ਭੰਗ ਵਾਲੇ ਜਿਹੜੇ ਵੀ ਬੈਠੇ ਹੈਗੇ ਆ ਉਹ ਪਾਪੜ ਵੇਚਦੇ ਨੇ ਜਾਂ ਦੋ ਭੰਗ ਦੀਆਂ ਟਿੱਕੀਆਂ ਵਗੈਰਾ, ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ ਜੀ।
ਰੰਗ ਵੀ ਜਿਹੜਾ ਫੜਿਆ ਜਾਊਗਾ ਜਿਹੜਾ।
ਹਾਂ, ਬਿਲਕੁਲ ਜੀ, ਬਿਲਕੁਲ, ਫੋਰ ਸ਼ੋਰ ਜੀ, ਜੋ ਜੋ ਹੁਕਮ ਹੈਗੇ ਉਹਦੇ ਇਨ ਬਿਨ ਪਾਲਣਾ ਹੋਏਗੀ ਜੀ।
ਜ਼ਿਕਰਯੋਗ ਹੈ ਕਿ ਹੋਲੇ ਮਹੱਲੇ ਮੌਕੇ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ। ਇਸ ਨੂੰ ਲੈ ਕੇ ਪ੍ਰਸ਼ਾਸਨ ਅਤੇ ਸਰਕਾਰ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਫਿਰ ਵੀ ਇਸ ਤਰ੍ਹਾਂ ਨੌਜਵਾਨ ਦਾ ਕਤਲ ਹੋ ਜਾਣਾ ਬਹੁਤ ਸਵਾਲ ਖੜੇ ਕਰਦਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਸਗੋਂ ਇਸ ਤੋਂ ਪਹਿਲਾਂ ਵੀ ਪਿਛਲੇ ਸਾਲਾਂ 'ਚ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ ਨੇ, ਪਰ ਪ੍ਰਸ਼ਾਸਨ ਫਿਰ ਵੀ ਕੋਈ ਠੋਸ ਕਦਮ ਨਹੀਂ ਚੁੱਕਦਾ।